ਖੜਾਲ ਪਿੰਡ ਨੂੰ ਦੁਨੀਆ ਜਾਣਦੀ ਆ। ਲਓ ਸਾਹਮਣੇ ਮਣੀ ਦੀਆਂ ਬਾਲਾਂ ਪੈਣਗੀਆਂ। ਦੂਜੇ ਪਾਸੇ ਕਦੇ ਵੇਖਾਂਗੇ ਆ ਕਦੇ ਗੱਗੂ ਆ ਨੌਜਵਾਨ, ਇਹਨੂੰ ਕੈਨੇਡਾ ਵਾਲਾ ਕਹਿੰਦੇ ਆ। ਲਓ ਪੈਂਦੀ ਬਾਲ, ਬਾਲ ਉੱਤੇ ਤੇ ਮੁੰਡਾ ਖੜਾਲ ਵਾਲਾ ਕਾਲਾ ਥੱਲੇ ਆ। ਇਹ ਗਲਤੀਆਂ ਘੱਟ ਕਰਦਾ, ਜਿੱਥੇ ਆਹ ਗਲਤੀਆਂ ਕਰਦਾ ਫਿਰ ਟੀਮ ਘਰੇ ਹੁੰਦੀ ਆ। ਆਓ ਸਾਹਮਣੇ ਬੱਲੇ ਬੱਲੇ ਕਰਾਤੀ ਆ। ਲਓ ਕਾਲਾ ਕਦੇ ਸਿਰੇ ਦਾ ਕੈਚ ਕਰ ਗਿਆ, ਪਰ ਗੱਗੂ ਵੀ ਕਦੇ ਮੋੜ ਦਿੱਤਾ। ਸੈਦੇ ਵਾਲੀਆ ਕਦੇ ਸੋਨੀ ਆ ਗਿਆ। ਲਓ ਸਾਹਮਣੇ ਕਦੇ ਸੋਨੀ ਤੇ ਗੱਲ ਖੜੀ ਆਏ ਵੀ ਸਰਪੰਚੀ ਦੀ ਗੱਲ ਖੜੀ ਆਏ, ਆਓ ਖੜੀ ਆ ਬਟਨ ਤੇਰੇ ਤੇ। ਮੈਚ ਦੀ ਗੱਲ ਕਦੇ ਸੋਨੀ ਤੇ ਆ ਕੇ ਖੜ ਗਈ ਆਏ। ਆਓ ਮੈਚ ਕਦੇ ਵੱਡਾ। ਲਓ ਕਦੇ ਮਣੀ ਦੀ ਬਾਲ ਪੈ ਗਈ ਆਏ। ਆਓ ਸੈਦੇ ਵਾਲੇ ਪਿੰਡ ਦਾ ਖਿਡਾਰੀ ਕੋਸ਼ਿਸ਼ ਕਹਿੰਦੇ ਵੱਡੀ ਕੀਤੀ ਆ। ਲਈ ਭੱਠਲਾਂ ਵਾਲਿਆ, ਮੈਚ ਹੱਥਾਂ ਚੋਂ ਨਿਕਲਦਾ ਜਾਂਦਾ ਨੌਜਵਾਨ। ਆਹ ਮੁੰਡੇ ਖੜਾਲ ਵਾਲੇ ਅੱਜ ਚੋਟੀ ਚੋਟੀ ਦੀਆਂ ਬਾਲਾਂ ਪਾਈ ਆਉਂਦੇ ਆ। ਲਓ ਸਾਹਮਣੇ ਮਣੀ ਨੌਜਵਾਨ ਬਾਲ ਪਾਉਣ ਦੇ ਲਈ ਤਿਆਰ ਹੈ। ਲੈ ਵੀ ਸੋਨੀ, ਆਓ ਤਿਆਰੀ ਫੜ ਲਾ ਤਿਆਰੀ। ਆਹ ਬਾਲ ਤੇ ਛੱਕਾ ਵੱਜੇ, ਫੇਰ ਗੱਲ ਬਣ ਜਾਣੀ ਹੈ। ਲਓ ਸਾਹਮਣੇ ਸੋਨੀ ਤਿਆਰ ਹੈ, ਸੈਦੇ ਵਾਲਾ ਪਿੰਡ ਹੈ, ਬਾਲ ਮਣੀ ਦੀ। ਓਏ ਤਾੜੀ ਮਾਰੋ ਜ਼ੋਰਦਾਰ। ਵਾਹ ਓਏ ਅਕਬਰ ਖੜਾਲ ਵਾਲਿਆ, ਆ ਕਦੇ ਮਣੀ ਆ ਜਿਹੜਾ ਮੁੰਡਾ ਕਦੇ ਚੋਟੀ ਦੀਆਂ ਬਾਲਾਂ ਕਰੀ ਆਉਂਦਾ ਵੀ ਜਿਗਰੇ ਬਗੈਰ ਇੱਥੇ ਪੈਂਦੀਆਂ ਨਹੀਂ ਬਾਲਾਂ, ਉਹ ਨੇੜਿਆਂ 'ਚ ਤੀਰ ਵੀ ਚਲਾਉਣੇ ਪੈਂਦੇ ਆ। ਸੌਖੇ ਨਹੀਂ ਸੁੱਖਿਆ ਮੈਦਾਨ ਜਿੱਤਣੇ, ਮੱਥੇ ਵੱਡੀਆਂ ਟੀਮਾਂ ਨਾਲ ਲਾਉਣੇ ਪੈਂਦੇ ਆ। ਅੱਜ ਵੱਡੀਆਂ ਟੀਮਾਂ, ਵੱਡੇ ਖਿਡਾਰੀ। ਲੈ ਵੀ ਕੈਂਪ ਜਿਹੜਾ ਲਾਸਟ ਮੈਚ ਆ ਨਾ, ਉਹ ਖੜਕੂ ਲਾਜ਼ਮੀ ਮੰਡੀ ਖੁਰਦ ਦੇ ਫਫੜੇ ਭਾਈ ਕੇ ਇਧਰਲੇ ਪਾਸੇ, ਪਰ ਮੁੰਡਾ ਕਦੇ ਸੈਦੇ ਵਾਲੇ ਦਾ ਮੇਰੇ ਵੀਰੋ ਬੱਲੇ ਬੱਲੇ ਕਰਵਾ ਗਿਆ। ਲਓ ਸਾਹਮਣੇ ਉਹਦੇ ਲਾਸਟ ਆ ਹੋਣਗੇ ਪਰ ستਵਾਂ ਮੈਚ ਹੋਣਾ। ਲਓ ਕਦੇ ਪੈਂਦੀ ਬਾਲ ਮਣੀ ਦੀ ਇਧਰਲੇ ਪਾਸੇ, ਬਾਲ ਉੱਤੇ ਤੇ ਮੁੰਡਾ ਥੱਲੇ ਆ। ਐਫਰਟ ਵਧੀਆ ਵੱਜਿਆ। ਆਓ ਸਾਹਮਣੇ ਸਿੰਗਲ ਦੇ ਵਾਧੇ, ਮੁੰਡਾ ਸੈਦੇਵਾਲ ਦੀ ਧਰਤੀ ਦਾ ਮੇਰੇ ਵੀਰੋ। ਇਸ ਲਈ ਕਦੇ ਕਮਾਲਾਂ ਕਰੀ ਆਉਂਦੇ ਆ ਮੁੰਡੇ। ਅਕਬਰ ਖੜਾਲ ਦੀ ਟੀਮ ਇੱਕ ਵੱਡੀ ਟੀਮ ਆ। ਇਹਨਾਂ ਨੇ ਪੰਜਾਬ ਦੇ ਕਦੇ ਉਹ ਮੇਲੇ ਜਿੱਤੇ ਆ, ਔਰ ਜਿੱਥੇ ਕਦੇ ਵੱਡੇ ਵੱਡੇ ਨਾਮ ਹੁੰਦੇ ਆ, ਔਰ ਗੱਲਾਂ ਕਦੇ ਲਾਈਆਂ ਟਿਕਾਣੇ। ਲਓ ਸਾਹਮਣੇ ਅਕਬਰ ਖੜਾਲ ਵਾਲਾ ਮਣੀ ਬਾਲ ਪਾਉਣ ਦੇ ਲਈ ਤਿਆਰ ਆ। ਆਹ ਮੁੰਡੇ ਦਾ ਸੈਦੇ ਵਾਲਾ ਪਿੰਡ ਹੈ, ਜਿਹਨੇ ਹੁਣ ਟਰਾਈ ਕੀਤੀ ਹੈ। ਓਵਰ ਸਮਾਪਤ ਹੈ।